ਹੁਣ ਤੁਸੀਂ ਦੇਖੋ, ਇੰਨੀ ਦੂਰੋਂ ਸਾਨੂੰ ਮਿਲਣ ਵਾਸਤੇ ਆ ਰਹੇ ਤੇ ਇਹ ਸਾਡੇ ਲਈ ਕਿਤੇ ਛੋਟੀ ਮੋਟੀ ਗੱਲ, ਦੱਸੋ ਪਹਿਲਾਂ, ਹੈਂ?
ਦੇਖ ਲਾ, ਮੈਂ ਕਿਹਾ ਸੋਸ਼ਲ ਮੀਡੀਆ the thank you ਕਰਦੇ ਆ ਵੀ ਪਿਛਲੇ ਜਨਮ ਦਾ ਹਿਸਾਬ ਕਿਤਾਬ ਸੀ, ਉਹਨੇ ਆਪਾਂ ਨੂੰ ਇਕੱਠੇ ਕਰ ਦਿੱਤਾ।
ਇਕੱਠੇ ਕਰ ਦਿੱਤਾ, ਸੱਚੀ ਗੱਲ। ਅੱਜ ਨਾ ਜਦੋਂ ਲੈਂਟਰ ਪਿਆ ਤੇ ਮੈਂ ਨਾ ਬੜੀ, ਮੈਨੂੰ ਨਾ ਅਜੀਬ ਜਿਹੀ ਫੀਲਿੰਗ ਹੋਵੇ, ਸਮਝ ਨਾ ਆਵੇ ਖੁਸ਼ੀ ਮਨਾਵਾਂ ਕਿ ਟੈਨਸ਼ਨ ਲਵਾਂ, ਹਨਾ। ਤੇ ਬੜਾ ਹੀ ਮੈਂ ਨਾ ਇਮੋਸ਼ਨਲ ਜਿਹੀ ਹੋ ਗਈ ਤੇ ਮੈਂ ਆਖਾਂ ਕਿ ਇਹ ਸੋਸ਼ਲ ਮੀਡੀਆ ਤੇ ਜੇ ਅਸੀਂ ਆਏ, ਸਾਨੂੰ ਹਨਾ ਇਦਾਂ ਦੇ ਭੈਣ ਭਰਾ ਮਿਲੇ, ਸਾਡਾ ਇਹ ਕੰਮ ਸ਼ੁਰੂ ਹੋ ਗਿਆ ਹਨਾ, ਵੀ ਇਹ ਪਰਮਾਤਮਾ ਨੇ ਕੋਈ ਹਨਾ ਰਚਿਆ ਹੋਇਆ ਸੀ ਸਾਰਾ ਕੁਝ ਹਨਾ, ਵੀ ਉਹਨੂੰ ਪਤਾ ਸੀ ਇਸ ਟਾਈਮ ਤੇ ਕਰਨਾ ਏ।
ਉਹਦਾ ਹੀ ਸਵਾਸ ਸਵਾਸ, ਉਹਦਾ ਹੀ thank you.
ਬਸ, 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 ਹਾਂ।
ਹੋਰ ਨਹੀਂ ਕਿਸੇ ਦਾ।
ਬਿਲਕੁਲ, ਬਿਲਕੁਲ ਸਹੀ ਗੱਲ ਏ।
ਉਹ ਤੋਂ ਬਿਨਾਂ ਨਹੀਂ ਵੀ ਪੱਤਾ ਝੁੱਲ ਸਕਦਾ। ਤੇ ਮੈਂ ਹਨਾ ਆਪਣੀ ਗੁੜੀਆ ਨੂੰ ਕਿਹਾ, ਮੈਂ ਕਿਹਾ ਹੁਣ ਜਿਹੜੇ ਕਾਟਨ ਦੇ ਸੂਟ ਪਾਏ ਵੀ ਹੁਣ ਤਾਂ ਮੂੰਹ 'ਚ ਥੁੱਕ ਵੀ ਆ ਗਿਆ। ਲਾਲਾਂ ਹੀ ਲਮਕਦੀਆਂ।
ਹਾਂ, ਇਹ ਸੂਟ ਵੇਖ ਕੇ ਲਾਲਾਂ ਡਿੱਗਣ ਲੱਗ ਗਈ। ਵੇਖ ਲਓ ਫਿਰ, ਹੈਂ।
ਤਾਂ ਮੈਂ ਹਨਾ ਅਮਨ, ਮੈਂ ਕਿਹਾ ਬਸ ਸ਼ੁਰੂ, ਹੋਰ ਪਰਿਵਾਰ ਸਾਰਾ ਠੀਕ ਹੈਗਾ ਵਾ?
ਸਾਰੇ ਵਧੀਆ ਦੀਦੀ, ਠੀਕ ਠਾਕ।
ਚਲੋ, ਵਧੀਆ ਵਧੀਆ। ਤਾਂ ਆਪਾਂ ਮਿਲਾਂਗੇ ਮਹੀਨੇ ਕੁ ਤੱਕ, ਮੈਂ
ਜ਼ਰੂਰ, ਜ਼ਰੂਰ, ਬਸ ਤਿਆਰੀ ਚੱਲ ਰਹੀ ਬੁਟੀਕ ਦੀ।
ਦੱਸਿਆ ਵੀ ਮੈਨੂੰ ਇਹ ਦੱਸਿਆ ਵੀ ਮੈਂ ਸੂਟ, ਮੈਂ ਤਾਂ ਮੇਰੀ ਬੇਟੀ ਨੇ, ਉਹ ਮੈਨੂੰ ਕਹਿੰਦੀ, "ਮੰਮੀ, ਇੱਕ ਤਾਂ ਬਣਾਉਣਾ ਸ਼ੁਰੂ ਕਰ, ਫੇਰ ਹੀ ਆਪਣਾ ਤੋਰਾ ਤੁਰੂਗਾ।"
ਤੁਰੂਗਾ।
ਬੰਦਾ ਆਰਡਰ ਦੇ ਦਿੰਦਾ।
ਯਾ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਤੂੰ ਸੋਚੀ ਜਾਂਦੀ ਆ। ਮੈਂ ਕਿਹਾ ਮੈਂ ਸੋਚਦੀ ਨਹੀਂ ਵੀ ਮੈਨੂੰ ਤਾਂ ਆਪਣੇ ਵਰਗੇ ਲੱਗਦੇ ਆ ਵੀ ਜਿੱਦਾਂ ਆਪਾਂ ਕਹੀਦਾ ਆ। ਮੈਂ ਕਿਹਾ ਮੈਂ ਉਹਨਾਂ ਨੂੰ ਪਹਿਲੋਂ ਪੁੱਛਣਾ ਵੀ ਪਹਿਲੋਂ ਮੈਂ ਪੇਮੈਂਟ ਪਾ ਦੂੰਗੀ, ਗੱਲ ਮੈਂ ਬਾਅਦ ਚ ਕਰੂੰਗੀ।
ਸ਼ਾਬਾਸ਼। ਮੈਂ ਤੁਹਾਨੂੰ ਕਦੋਂ ਕਿਹਾ ਕਿ ਪਹਿਲਾਂ ਪੇਮੈਂਟ ਪਾਓ ਤੇ ਫਿਰ ਮੇਰੇ ਨਾਲ ਗੱਲ ਕਰਿਓ?
ਨਹੀਂ, ਨਹੀਂ, ਪਤਾ ਨਹੀਂ ਅਮਨ, ਆਪਣੇ ਆਪ ਨੂੰ ਪਤਾ ਨਹੀਂ, ਆਪਣੇ ਆਪ ਨੂੰ ਬੈਡ ਫੀਲ ਜਿਹਾ ਹੋਈ ਜਾਂਦਾ ਮੈਨੂੰ, ਪੇਮੈਂਟ ਪਹਿਲੋਂ ਚੱਲਦੇ ਪਏ ਤਾਂ ਬਾਕੀ ਕੰਮ ਜਿੱਦਾਂ ਮੈਨੂੰ, ਤੁਹਾਨੂੰ ਵੀ ਸਾਡੇ ਤੇ ਯਕੀਨ ਹੈ, ਪਰ ਸਾਡਾ ਵੀ ਤੁਹਾਡੇ ਤੇ ਯਕੀਨ ਹੈ ਵੀ ਨਾ ਵੀ ਸੂਟ ਬਣਾਈਏ, ਪੇਮੈਂਟ ਸਾਲ ਵਾਲਾ
ਨਹੀਂ, ਕੋਈ ਗੱਲ ਨਹੀਂ। ਕਈ ਵਾਰ ਇੱਥੋਂ ਤੱਕ ਕਿ ਭੈਣਾਂ ਨੇ ਨਾ ਇੰਡੀਆ ਦੀ ਟਿਕਟ ਕਰਵਾਈ ਹੁੰਦੀ ਤੇ ਮੈਨੂੰ ਨਹੀਂ ਦੱਸਦੀਆਂ, ਤੇ ਪਰ ਮੈਨੂੰ ਨਾ ਵੀਕ ਪਹਿਲਾਂ ਕਹਿਣਗੇ, "ਅਮਨ, ਅਸੀਂ ਆ ਰਹੀਆਂ, ਸਾਡੀ ਫਲਾਈਟ ਹੈ, ਫਟਾਫਟ ਸੂਟ ਬਣਾ ਦੇ ਇੱਕ ਦੋ।" ਓ ਹੋ ਹੋ ਹੋ, ਫਿਰ ਉਹ ਮੈਨੂੰ ਕੀ ਭਾਜੜਾਂ ਪਾਉਂਦੀਆਂ ਨੇ, "ਛੇਤੀ ਬਣਾ ਦੇ, ਅਸੀਂ ਆ ਗਈਆਂ, ਅਸੀਂ ਸੂਟ ਨਹੀਂ ਲੈ ਕੇ ਆਉਣਾ ਕੋਈ ਨਾਲ, ਅਸੀਂ ਇੱਥੋਂ ਹੀ ਪਾਉਣੇ ਨੇ ਚੱਕ ਕੇ, ਤੇਰੇ ਵਾਲੇ ਪਾਉਣੇ ਨੇ।"
ਹਾਂ, ਤਾਂ ਪਰ ਹੁਣ ਮੈਂ ਤੁਹਾਨੂੰ ਮਹੀਨਾ ਇੱਕ ਪਹਿਲਾਂ ਦੇਖਦੀ, ਮੇਰੀ ਗੁੜੀਆ ਕਹਿੰਦੀ, "ਮੰਮੀ, ਸਲਾਹ ਕਰ ਲੈ ਵੀ ਇੱਕ ਸੂਟ।"
ਅਸੀਂ ਕਿੰਨੀ ਵਾਰ ਦੱਸ ਚੁੱਕੇ ਹਾਂ ਵਲੌਗਾਂ 'ਚ ਵੀ ਸਾਡਾ ਇਹ ਸੋਫਾ ਬੜਾ ਹੀ ਕਰਮਾਂ ਵਾਲਾ, ਤੇ ਜਿਹੜਾ ਇਹ ਸੋਫਾ ਕਰਮਾਂ ਵਾਲਾ ਲਏਗਾ ਨਾ, ਤੇ ਉਹਨਾਂ ਦੇ ਘਰ ਵੀ ਇਦਾਂ ਹੀ ਕਾਮਯਾਬੀਆਂ, ਤਰੱਕੀਆਂ ਹੋ ਜਾਣੀਆਂ ਨੇ। ਹੈ ਸਾਨੂੰ ਕਿੱਡਾ ਪਰਸ, ਤੂੰ ਕਿੱਥੇ ਚਲੀ ਗਈ?
ਮੇਰੀ ਦਵਾਈ ਪਰਸ 'ਚ ਪਈ।
ਕਿੱਡਾ ਪਰਸ ਪਾਇਆ।
ਭੁੱਲ ਜਾਣੀ।
ਸ਼ਹਿਰ ਤੇ ਤੂੰ ਕਦੀ ਪਰਸ ਪਾ ਕੇ ਗਈ ਨਹੀਂ, ਘਰੇ ਪਰਸ ਪਾ ਪਾ ਫਿਰਦੀ।
ਆਪਾਂ ਪਰਸ ਪਾ ਕੇ ਜਾਂਦੇ, ਘਰੇ ਆਪਾਂ ਪਰਸ ਪਾ ਕੇ ਫਿਰਦੇ ਦੇਖ।
ਲੋਕੀ ਸ਼ਹਿਰ ਜਾਂਦੇ ਪਰਸ ਪਾ ਪਾ ਕੇ।
ਪਾਇਆ ਹੋਇਆ ਮੈਂ ਦੇਖ ਲਾ।
ਮੈਂ ਤਾਂ ਸ਼ੈਲੀ ਭੈਣ ਵਾਲਾ ਪਰਸ ਲਿਫਾਫੇ 'ਚ ਪਾ ਕੇ, ਐ ਕਿਤੇ ਪੈਕ ਕਰਕੇ ਬੰਨ੍ਹ ਕੇ ਰੱਖਿਆ ਪਿਆ ਵੀ ਕਿਤੇ ਜਾਵਾਂਗੇ ਤੇ ਲੈ ਕੇ ਜਾਵਾਂਗੇ, ਤੇ ਜਾਣਾ ਹੀ ਕਿੱਥੇ।
ਸ਼ੈਲੀ ਭੈਣ ਵਾਲਾ ਤਾਂ ਹੋਰ 'ਚ ਹੀ ਪਿਆ, ਮੇਰਾ ਵੀ ਪੈਕ ਕੀਤਾ ਪਿਆ।
ਜਿਹੜਾ ਤੇਰਾ ਗੁੱਚੀ ਦਾ ਬੈਗ ਹੀ ਵੱਡਾ ਸ਼ੈਲੀ ਭੈਣ ਵਾਲਾ।
ਭੈਣ ਦਾ ਹੀ।
ਇਹ ਸਵਰਨਜੀਤ ਭੈਣ ਨੇ ਲਿਆਂਦਾ ਸੀ।
ਅੱਛਾ।
ਹਾਂ, ਸੁੱਖ ਨਾਲ ਮੈਂ ਕਹਿੰਦੀ ਆਲਡੋ ਕੀ ਕਿਹੜੇ ਕਿਹੜੇ ਗੁੱਚੀ, ਗੈਸ, ਪਤਾ ਨਹੀਂ ਕਿੰਨੇ ਕੁ ਬ੍ਰਾਂਡ ਸੁੱਖ ਨਾਲ ਹੋਏ ਪਏ ਹਨਾ।
ਨੇ ਪਵਾਤੇ ਸਾਨੂੰ।
ਕੋਈ ਟਾਈਮ ਸੀ।
ਤਾਂ ਪਾਇਆ ਕਿ ਮੇਰੀ ਦਵਾਈ ਇਹਦੇ ਚ, ਇਹਨੂੰ ਮੈਂ ਇੱਕ ਮਿੰਟ ਵੀ ਨਹੀਂ ਪਰੇ ਕਰ ਸਕਦੀ।
ਓ ਮਾਈ ਗੌਡ।
ਬਾਜ਼ਾਰ ਵੀ ਮੇਰੇ ਨਾਲ ਹੀ ਰਹੇ।
ਸੋਨੂੰ ਤਾਂ ਸਿੱਧਾ ਏਅਰਪੋਰਟ ਤੇ ਉੱਥੇ ਹੁੰਦੇ ਹੋਣੇ ਹੋਣੇ।
ਹੁਣ ਇੱਧਰ ਹੀ ਮੇਰਾ ਫੈਸ਼ਨ ਦੇਖ ਕੇ ਤੁਸੀਂ ਦੱਸ ਦਿਓ।
ਲੱਗਦੇ ਤਾਂ ਏਅਰਪੋਰਟ ਵਾਲੇ ਫੈਸ਼ਨ।
ਲਗੇਜ ਪਿਆ।
ਆ ਸਾਰਾ ਲਗੇਜ ਪਿਆ ਸੋਨੂੰ ਦਾ ਇੱਧਰ ਉੱਧਰ ਇੱਧਰ।
ਲਿਆ ਕੇ ਕਿਹੜਾ ਗਗਨ ਕੋ ਨਾਈਟ ਸੂਟ ਲੈਣ ਲੱਗਾ।
ਗਗਨ ਅੱਜ ਨਵੇਂ ਨਾਈਟ ਸੂਟ ਲਿਆਈ ਭਾਈ। ਗਗਨ ਆਇਆ, ਲਿਆ ਤੇਰੀ ਕਰੀਏ ਐਡ।
ਨਹੀਂ ਲਿਆ ਸੀ, ਬੋਣੀ ਕਰਾਈ ਤੇ।
ਬੋਣੀ ਕਰਾਈਏ, ਨਾਲੇ ਇੱਕ ਇੱਕ ਲਈਏ ਤੇਰੇ ਕੋਲੋਂ। ਪੈ ਯੂਕੇ ਤੋਂ ਆ ਜਾਣੇ ਨੇ। ਲਾ ਯੂਕੇ ਦੇ ਬਾਬਿਆਂ ਨੂੰ ਫੋਨ।
ਨਾਲ ਪਾ ਪਾ ਕੇ ਦੇਖਦੇ ਆ।
ਗਗਨ, ਯੂਕੇ ਤੋਂ ਪਾਉਂਡ ਆ ਜਾਣੇ ਨੇ, ਲਿਆ। ਅਸੀਂ ਪਾਉਂਡ ਹਾਂ ਯੂਕੇ ਵਾਲੇ, ਸਮਝੀ ਨਾ। ਕੀ ਨਹੀਂ ਗਾਣਾ?
ਪਤਾ ਨਹੀਂ, ਉਦੋਂ ਹੀ ਸੁਣ।
ਸਮਝੀ ਨਾ ਖੋਟੇ ਧੇਲੇ।
ਹਾਂ।
ਲੈ ਵੀ ਦਲਜੀਤ ਵਾਲੇ ਪੌਂਡਾਂ ਦਾ ਅੱਜ ਸਾਨੂੰ ਪਤਾ ਲੱਗਿਆ ਵੀ ਕੀ ਕੀਮਤ ਸੀ ਨਾ ਪੌਂਡਾਂ ਦੀ।
ਕੀ ਉਹਨਾਂ
ਉਹ ਸਾਨੂੰ ਪਤਾ ਨਹੀਂ ਯੂਕੇ ਦੇ ਪੌਂਡ ਡਾਲਰ ਕੀ ਹੁੰਦੇ ਨੇ। ਹੁਣ ਸੁੱਖ ਨਾਲ ਪੌਂਡ, ਡਾਲਰ, ਇਹ ਯੂਰੋ, ਹੋਰ ਕੀ ਕੀ?
ਯੂਰੋ ਨਹੀਂ, ਯੂਰੋ।
ਯੂਰੋ ਕੀ, ਹੋਰ ਕੀ? ਜਿੱਦਾਂ ਸਾਡੇ ਕੋਲ ਹਰੇਕ ਕੰਟਰੀ ਦੀਆਂ ਸਪਾਂਸਰਸ਼ਿਪਾਂ ਪਈਆਂ ਨੇ ਨਾ, ਉਦਾਂ ਹੀ ਸਾਡੇ ਕੋਲ ਹਰੇਕ ਕੰਟਰੀ ਦੇ ਡਾਲਰ ਪਏ ਤੇ ਜ਼ਿਆਦਾ ਨਹੀਂ, ਐ ਜੇ ਅਸੀਂ ਸ਼ੌਂਕੀਆ ਰੱਖੇ ਹੋਏ ਆ।
ਚੋਰੀ ਕਰਨ
ਕੋਈ ਚੋਰੀ ਕਰਨ ਆਏ ਤਾਂ ਚੋਰ ਇੱਥੇ ਲੱਭ ਲੱਭ ਮਰ ਜੇ ਕਿ ਕਿੱਥੇ ਪੌਂਡ ਇੱਥੇ ਤਾਂ ਨਹੀਂ ਪਏ ਕਿਤੇ ਸੋਫਿਆਂ ਥੱਲੇ, ਜਿਹੜੇ ਹਾਲਾਤ ਹੋਏ ਪਏ ਸਾਡੇ। ਤੇ ਅੱਜ ਥੋੜਾ ਸੁੱਖ ਦਾ, ਜਿੱਦਾਂ ਆਪਾਂ ਕਹਿੰਦੇ ਸ਼ਾਂਤੀ ਜਿਹੀ ਹੋਈ ਆ ਵੀ ਥੋੜਾ ਜਿਹਾ ਬਰਡਨ ਘਟ ਗਿਆ ਕਿ ਲੈਂਟਰ ਪੈਣ ਕਰਕੇ ਬੁਟੀਕ ਦਾ।
ਦਿਨਾਂ ਬਾਅਦ ਫੇਰ ਚਾਲੂ।
15 ਦਿਨਾਂ ਬਾਅਦ, 15 ਦਿਨਾਂ ਬਾਅਦ ਕਿਉਂ, ਦੂਜੇ ਪਾਸੇ ਚਾਲੂ ਹੋਣਾ ਹੁਣ?
ਉਹ ਤਾਂ ਹੋਣਾ ਹੀ ਹੋਣਾ।
ਹੋਰ?
ਲੈਂਟਰ ਜਿਹੜਾ ਖੁੱਲਣਾ ਉਹ 15 ਦਿਨ।
ਹਾਂ, ਉਹ ਅਸਲੀ। ਲਓ ਜੀ, ਹਾਂ, ਇਹ ਮਹਾਨ ਹਸਤੀਆਂ। ਦੇ ਤੁਹਾਨੂੰ ਕੋਈ ਕੁੜਤਾ ਕਰਤਾ ਬਾਬੇ ਪਾਉਣ ਨੂੰ।
ਲਿਆ ਕੇ ਕੱਢ ਕੇ।
ਕਾਲੇ ਮੂੰਹ ਵਾਲੀਏ, ਕਾਲੇ ਮੂੰਹ ਵਾਲੀ ਕਹਿ ਕਿ ਬਹੁਤ ਕੁਛ ਹੈ, ਬਹੁਤ ਕੁਛ ਹੈ।
ਮੇਰੇ ਆਟਾ ਦੇ ਲੱਤਾਂ ਨੂੰ ਲੱਗੇ, ਲੱਤਾਂ ਨਾਲ ਆਟਾ ਗੁੰਨ੍ਹ।
ਲੈਪਟਾਪ ਕੌਣ ਧਰ ਕੇ ਗਿਆ ਇੱਥੇ ਸਿਆਣਾ?
ਚਾਦਰ ਭਾਜੀ ਕੰਮ ਕੱਢਿਆ।
ਆ ਸੋਨੂੰ ਚੈਰੀ ਦਾ ਜੂਸ ਪੀਂਦੀ ਤੂੰ? ਫਤਿਹ ਕਹਿੰਦਾ ਲੀਚੀ ਦਾ ਜੂਸ ਪੀਂਦੀ ਕਹਿੰਦਾ।
ਪੀ ਲਓ ਘੁੱਟ ਘੁੱਟ ਤੁਸੀਂ ਵੀ।
ਲੀਚੀ ਦਾ ਜੂਸ।
ਮੈਨੂੰ ਇਨਫੈਕਸ਼ਨ ਹੋਈ ਪਈ, ਤੁਹਾਨੂੰ ਲੀਚੀ ਦਾ ਜੂਸ ਲੱਗਣ ਡਿਆ ਇਹ। ਫੋਨ ਲਾਓ।
ਹੋਰ ਯਾਰ, ਮੈਨੂੰ ਇਦਾਂ ਦੇ ਕੋਈ ਖੁੱਲੇ ਖੁੱਲੇ ਪਜਾਮੇ ਦੇ ਦਿਓ, ਮੈਂ ਕੰਮ ਤੇ ਜਾਣਾ ਹੁੰਦਾ ਆ ਤੇ।
ਲੌਕ ਖੁੱਲਾ ਹੀ ਪਿਆ।
ਬਸ ਜਿਹੜੀਆਂ ਭੈਣਾਂ ਦੇ ਫੋਨ ਆ ਰਹੇ ਲਗਾਤਾਰ, ਜਿਹੜੀਆਂ ਭੈਣਾਂ ਕਹਿ ਰਹੀਆਂ ਕਿ ਅਸੀਂ ਬਹੁਤ ਉਹ ਆ ਗਏ, ਕੀ ਕਹਿੰਦੇ ਹੁੰਦੇ ਨੇ?
ਐਕਸਾਈਟਡ ਆ।
ਐਕਸਾਈਟਡ ਆ ਵੀ ਬੁਟੀਕ ਤੇ ਵਿਜ਼ਿਟ ਕਰਨ ਨੂੰ। ਤੇ ਭੈਣੇ ਬਸ ਥੋੜਾ ਤਿਆਰ ਹੋ ਜਾਓ, ਥੋੜਾ ਕੁ ਟਾਈਮ ਹੋਰ ਵੇਟ ਕਰ ਲਓ ਬਸ।
ਤਿਆਰ ਹੋ ਜਾਓ। ਸਲਵਾਰ ਚ ਨਾਲਾ ਪਾ ਲਓ।
ਨਾਲਾ ਪਾ ਕੇ ਕੁੰਡੀ ਦੇ ਤੇ ਕਿੱਲੀ ਤੇ ਟੰਗ ਦੋ ਕਿ ਬਸ ਜਾਣਾ ਅਮਨ ਹੋਰਾਂ ਕੋਲ ਤੇ ਬਸ ਚੱਕੀਏ ਕੱਪੜੇ ਤੇ ਪਾਈਏ ਨਾ।
ਬਸ ਫੈਮਿਲੀ ਦੇ ਘਰੇ ਜਾਣਾ ਆਪਾਂ।
ਹੋਰ ਤੇ ਬਸ ਜਲਦੀ ਆਪਾਂ ਉਹਦਾ ਸਾਰਾ ਕੁਝ 15 ਦਿਨ ਲੱਗ ਜਾਣੇ ਉਹਨੂੰ ਲੈਂਟਰ ਖੋਲਣ ਨੂੰ, ਉਸ ਤੋਂ ਬਾਅਦ ਫਿਰ ਆਪਾਂ ਹੌਲੀ ਹੌਲੀ ਜੋ ਵੀ ਉਹਦਾ ਕੰਮ ਹੈ ਉਹ ਕਰਵਾਵਾਂਗੇ ਅੰਦਰੋਂ। ਤੇ ਜਲਦੀ ਤੋਂ ਜਲਦੀ ਓਪਨਿੰਗ ਕਰਨੀ ਆਪਾਂ, ਕਿਉਂਕਿ ਅਸੀਂ ਖੁਦ ਬੜੇ ਐਕਸਾਈਟਡ ਹੋਏ ਪਏ ਆ ਵੀ ਕਦੋਂ ਅਸੀਂ ਬੁਟੀਕ ਦੀ ਓਪਨਿੰਗ ਕਰੀਏ। ਤੇ ਬਸ ਵਾਹਿਗੁਰੂ ਕਿਰਪਾ ਕਰਨ ਤੁਸੀਂ ਸਾਰਿਆਂ ਨੇ ਏਦਾਂ ਹੀ।
ਬੁਟੀਕ ਬਿਨਾਂ ਸਰਦਾ ਨਹੀਂ ਪਿਆ। ਸਾਡੇ ਕੱਪੜੇ ਦੇਖ ਸਕਦੇ ਤੁਸੀਂ ਚਾਰ ਚੁਫੇਰੇ, ਸਾਡੇ ਹੁਣ ਬੁਟੀਕ ਚੋਂ ਡਰਾਇੰਗ ਰੂਮ ਤੱਕ ਹੀ ਆ ਗਏ।
ਡਰਾਇੰਗ ਰੂਮ ਤੇ ਬੁਟੀਕ 'ਚ ਵੀ ਸੁੱਖ ਨਾਲ ਇੰਨਾ ਕੁ ਕੱਪੜ ਪਿਆ ਨਾ, ਮੈਂ ਕਹਿੰਦੀ ਕਿ ਪੁੱਛੋ ਹੀ ਨਾ, ਤੇ ਸਮਾਂ ਤੋਂ ਬਾਹਰ ਹੋਇਆ ਪਿਆ।
ਚਾਬੀ ਕਿੱਥੇ ਗੱਡੀ ਦੀ?
ਬੁਟੀਕ ਤੇ ਕਿਤੇ ਕੰਮ ਦਾ ਘਾਟਾ।
ਹੋਰ।
ਗੱਡੀ ਦੀ ਚਾਬੀ ਕਿੱਥੇ ਹੈ?
ਬੁਟੀਕ ਬਾਸੀਆਂ ਦਾ, ਪਰ ਸੂਟ ਤੁਹਾਨੂੰ ਫਰੈਸ਼ ਫਰੈਸ਼ ਮਿਲਣਗੇ, ਫਰੈਸ਼ ਸੂਟ।
ਮੈਂ ਵੇਲੇ ਭੌਂਕਣ ਦੀ ਉੱਥੋਂ ਵੀ, ਮੈਂ ਕਿਹਾ ਖੁੱਲੀ ਪਈ ਗੱਡੀ।
ਮੈਂ ਕਿਹਾ ਨਹੀਂ ਤੈਨੂੰ?
ਇੱਕ ਦੀਦੀ ਅੱਜ ਕਹਿੰਦੀ, ਕਹਿੰਦੇ ਮੈਂ ਸੂਟ ਬਣਾਉਣਾ, ਉਹ ਦੀਦੀ ਆ ਰਹੇ ਨੇ ਇੰਡੀਆ ਅਗਲੇ ਮਹੀਨੇ, ਕਹਿੰਦੇ ਅਮਨ ਮੈਂ ਤੈਨੂੰ ਮਿਲਣਾ ਆ ਕੇ, ਤੇ ਕਹਿੰਦੇ ਮੇਰੀ ਬੇਟੀ।
ਭਾਜੀ ਤੇਰਾ ਬੂਟ ਪਾ ਕੇ।
ਭਾਜੀ ਸਾਰੇ ਏਡੇ ਹੀਰੋ ਬਣ ਬਣ ਕਾਹਤੋਂ ਫਿਰਨ ਡਏ ਨੇ?
ਰਾਤ ਦੇ 11 ਵਜੇ ਮੈंने ਆਪਾਂ ਨੂੰ ਬੂਟ ਲਾਉਣ ਦਾ ਟਾਈਮ ਨਹੀਂ ਹੈਗਾ।
ਭਾਜੀ ਸਾਡਾ ਦਿਨ ਚੜ੍ਹਿਆ।
ਹਾਂ।
ਸਾਡਾ ਦਿਨ ਚੜ੍ਹਿਆ ਏ। ਠੀਕ ਹੈ। ਇੱਕ ਭੈਣ ਦਾ ਮੈਨੂੰ ਫੋਨ ਆਇਆ, ਕਹਿੰਦੇ ਸੌਂ ਗਏ ਸੀ? ਮੈਂ ਕਿਹਾ ਨੋ ਨੋ ਨੋ। ਆਏ, ਮੈਂ ਕਿਹਾ ਅਜੇ ਤਾਂ ਸਾਡੇ ਮਾਰਨਿੰਗ ਹੋਈ, ਸਟਾਰਟਿੰਗ ਹੋਈ। ਕਹਿੰਦੇ ਕਿੱਦਾਂ?
ਨੋ ਨੋ ਨੋ।
ਮੈਂ ਤੇ ਉਹਨਾਂ ਦੀ ਵਾਰੀ ਕਹਿੰਦੇ ਨੋ ਵਰੀ, ਨੋ ਵਰੀ।
ਤੇ ਫੋਨ ਚਾਹੀਦਾ ਵਾਲਾ।
ਕਿਹੜਾ ਭਾਜੀ?
ਵਾਲਾ।
ਓਕੇ ਭਾਜੀ, ਦਿੰਨੇ ਆ ਜੀ। ਓਕੇ।
ਆ ਕੀ ਸੌਰੀ।
ਇਹ ਕਿਹੜੀ ਕਿੱਸੇ? ਅੱਜ ਫਤਿਹ ਹੁਣੀ ਲੇਟ ਹੋ ਗਏ ਸੀ। ਚੱਲ ਫਤਿਹ ਕਰ, ਕਰ ਫਤਿਹ। ਆ ਇੱਕ ਮੈਨੂੰ ਵੀ ਕਰ ਦੇ ਯਾਰ ਹੁਣ।
ਨਾ।
ਕਰ ਦੇ ਯਾਰ। ਹਾਂ, ਇੱਕ ਹੋਰ ਇੱਧਰ ਕਰ ਦੇ, ਇੱਧਰ ਕਰ ਦੇ, ਇੱਕ ਇੱਧਰ ਕਰ ਦੇ। ਬੰਦ ਕਿੱਥੇ ਪਿਆ, ਚੱਲਣ ਡਿਆ। ਇੱਧਰ ਕਰ, ਇੱਕ ਹੋਰ ਕਰ ਦੇ। ਤੁਹਾਡੇ ਦਾ ਕੰਮ ਥੋੜੀ ਹੈ ਕਿ ਕੈਮਰਾ ਬੰਦ ਕਰਕੇ ਵੀਡੀਓ ਲੰਬਾ ਵਲੌਗ ਬਣਾਈ ਜਾਈਏ, ਬਣਾਈ ਜਾਈਏ। ਹਾਂ, ਹਾਏ ਨਹੀਂ, ਮੈਨੂੰ ਵੀ।
ਕਹਿੰਦਾ ਸਾਡਾ ਪਾਪਾ ਤੇ ਖੇਤ 'ਚ ਕੰਮ ਕਰ ਰਿਹਾ, ਸਾਨੂੰ ਸਕੂਲ ਕੌਣ ਛੱਡ ਕੇ ਆਊਗਾ?
ਕਿਹੜਾ ਪਾਪਾ ਖੇਤ 'ਚ ਕੰਮ ਕਰ ਰਿਹਾ ਸੀ? ਉਹ ਬਿੱਲੀ ਦਾ ਢਿੱਡ ਤੇ ਘੁੱਟੀ ਮਾੜਾ ਜਿਹਾ।
ਓਏ ਨਾ, ਸੈੱਲ ਤਾਂ ਨਹੀਂ ਮਰ ਗਏ ਉਹਦੇ?
ਹਾਏ।
ਹਾਏ, ਆਹ ਕੀ ਹੋ ਗਿਆ? ਬਾਏ ਪੁੱਛੇ, ਟਿਫਨ ਪਾ, ਇੱਕ ਟਿਫਨ ਪਿਆ ਸੀ ਉੱਤੇ ਸਭ ਤੇ। Bye bye, love you, bye bye. ਮੈਂ ਕਹਿ ਰਹੀ ਹਾਂ, ਸੀਟ ਪਈ ਹੈ, ਉਹਦੇ ਉੱਤੇ ਹੀ ਰੱਖ ਦੋ ਮੋਹਰਾ ਕਢਾ ਕੇ। ਪੈਪ ਉਧਰ ਪਾ ਦੋ, ਸੀਟ ਇੱਥੇ ਰੱਖ ਦੋ।
ਨਹੀਂ ਵੈਸੇ ਨਾ ਆਪਾਂ ਚਾਹੀਦਾ ਉਰੇ ਛੋਟਾ ਦਰਵਾਜ਼ਾ ਲਾ ਕੇ ਉਰੇ ਇੱਕ ਵਾਸ਼ਰੂਮ ਬਣਾਉਣਾ ਛੋਟਾ ਜਿਹਾ।
ਆ ਜਿਹੜਾ ਕੀਤਾ ਇੱਥੇ ਵੀ ਹੋਣਾ ਚਾਹੀਦਾ ਸੀ ਵੈਸੇ।
ਨਾਲ ਹੀ ਇਧਰ ਪੈਪ ਪੈ ਜਾਣੀ, ਕੋਈ ਖਰਚਾ ਨਹੀਂ।
ਪੈਪ ਦਾ ਤਾਂ ਖਰਚਾ ਹੀ ਕੁਛ ਨਹੀਂ। ਸੀਟ ਪਈ ਆਪਣੀ, ਦੇਖ ਲਓ ਹਜੇ ਵੀ।
ਹੋਰ ਪੈਪ ਨਾਲ ਕਿੰਨੇ ਮੋੜ ਕੇ ਦਿੱਤੇ ਨੇ ਦੇਖੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਸਵਾਗਤ ਹੈ। ਤੇ ਅੱਜ ਤੁਹਾਨੂੰ ਦਿਖਾਉਣੇ ਆ, ਆਪਾਂ ਬੰਦੇ ਲਾ ਰੱਖੇ ਨੇ ਕੰਮ ਤੇ। ਇੱਕ ਬੰਦਾ ਉਹ ਬੈਠਾ, ਇੱਕ ਬੰਦਾ ਉਹ ਬੈਠਾ।
ਉਹ ਮਾਲਵੇ 'ਚ ਤਾਂ ਰਿਵਾਜ ਸੀ ਵੀ ਬੰਦੇ ਕੰਮ ਕਰਦੇ ਨੇ।
ਹਾਂ। ਹਾਂ।
ਅਸੀਂ ਮਾਝੇ ਵਾਲੇ ਨੇ ਆ ਕੇ
ਅਸੀਂ ਮਾਲਵੇ ਵਾਲੇ ਲਾਤੇ ਕੰਮ ਨਾ ਮਾਝੇ ਵਾਲੇ ਨੂੰ। ਮਾਝੇ ਵਾਲੇ ਕੰਮ ਲਾਤਾ ਨਾ ਮਾਲਵੇ ਵਾਲੇ ਨੇ।
ਮਰਜ਼ੀ ਨਾਲ।
ਦੇਖ ਲਓ, ਦੇਖੋ, ਦੇਖੋ ਹੁਣ ਤੁਸੀਂ ਲਓ ਨਜ਼ਾਰੇ।
ਇਹ ਅੰਬ ਦਾ ਗਗਨ ਪੈਟਰੋਲ ਡੁੱਲ ਗਿਆ, ਉਹ ਸਮੈਲ ਆ ਰਹੀ ਦੇਖ ਕਿੰਨੀ ਉਹਦੇ ਚੱਕ।
ਇਹ 'ਚ ਪਤਾ ਨਹੀਂ ਕੀ ਹੈ।
ਪੈਟਰੋਲ ਹੈ। ਜੱਟ ਪੈਟਰੋਲ ਜਵਾਨੀ ਅੱਗ।
ਇਹ ਕੋ ਕਰੇ।
ਅੱਜ ਜੱਟ ਪੈਟਰੋਲ ਬਣੇ ਹੋਏ ਨੇ।
ਚਿੱਟਾ ਪੈਟਰੋਲ ਦਾ।
ਕੁਲਵਿੰਦਰ, ਅੰਬ ਪੱਟਣਾ ਤੇ ਨਹੀਂ?
ਐਂ ਕੰਮ ਕਰਿਆ ਕਰੋ ਬੰਦਿਆਂ ਵਾਂਗੂ।
ਅੰਬ ਪੱਟਣਾ।
ਸਾਰਾ ਦਿਨ ਬੁਟੀਕ 'ਚ ਬੈਠੇ ਰਹਿੰਦੇ ਹੋ। ਪੱਟ ਦੋ, ਸੁੱਕ ਗਿਆ ਉਹ।
ਹੈਂ?
ਸੁੱਕ ਗਿਆ।
ਕੀ ਪਤਾ ਹਰਾ ਹੋਈ ਜਾਏ।
ਨਹੀਂ ਹੁੰਦਾ ਇਹ।
ਅਰੇ ਕੜੀ ਪੱਤੇ ਦਾ ਬੂਟਾ ਤੂੰ ਪੱਟ ਕੇ ਇੱਥੇ ਲਵਾ ਦਿੰਦਾ।
ਉਹ ਮੈਂ ਚ ਪੱਟਣ।
ਪ੍ਰਧਾਨ ਨੇ ਤਾਂ ਤੋੜਿਆ ਉਹ। ਇਹਨੂੰ ਮੈਂ ਕਿੰਨੀ ਵਾਰ ਇਹਨਾਂ ਨੂੰ ਕਿਹਾ ਵੀ ਕੋਈ ਚੀਜ਼ ਚੁੱਕਣੀ ਤੇ ਐ ਬੋਚ ਕੇ ਜੀ, ਜਦੋਂ ਤੁਹਾਡੇ ਸੰਦੂਕ ਕਹਿੰਦੇ ਬੋਚ ਕੇ ਚੁੱਕੋ। ਇਹ ਪਤਾ ਏਦਾਂ ਨਹੀਂ ਹੱਥ ਪਾਉਣਾ, ਏਦਾਂ ਪਾਉਣਾ। ਨਾਲ ਖਲਾਰਾ ਪਾ ਕੇ।
ਪਕੜ ਐਡੀ ਤਗੜੀ ਏ, ਪਰ ਨੁਕਸਾਨ।
ਹਾਂ, ਉਹ ਪਕੜਦਾ ਕਾਲਾ ਜਿਹੜਾ ਨੁਕਸਾਨ ਨਹੀਂ ਕਰਦਾ।
ਚਲੋ, ਚਲੋ, ਕੰਮ ਕਰੋ, ਕੰਮ, ਕੰਮ ਕਰੋ, ਕੰਮ।
ਤੁਹਾਡਾ ਪੈਪ ਬਚ ਗਿਆ, ਮੈਂ ਇਹਨੂੰ ਜ਼ੋਰ ਲਾ ਲਾ ਖਿੱਚ ਖਿੱਚ ਕੇ ਮਰ ਗਈ, ਮੈਂ ਕਿਹਾ ਕੰਧ ਨੇ ਦੇਤਾ ਮਰਨੇ।
ਕੰਮ ਕਰੋ, ਮਾਲਕ ਸਿਰ ਤੇ ਚੜਾ।
ਹਾਂ, ਮਾਲਕ ਸਿਰ ਤੇ ਕਿਹੜਾ ਦਿਹਾੜੀ ਦੇਣੀ ਇਹਨੇ।
ਹਾਂ, ਗੱਲਾਂ ਘੱਟ, ਕੰਮ ਵੱਧ।
ਪਹਿਲੀ ਕਮਾਈ ਦਾ ਟੇਬਲ ਆਇਆ ਸੀ।
ਚੱਲ ਚੁੱਕ ਲੈ ਇਹਨੂੰ ਅੰਦਰ।
ਇਹ ਤਾਂ ਅਮਨ, ਬੁਟੀਕ 'ਚ ਰੱਖਾਂਗੇ ਸੂਟ ਚਿਣ ਕੇ।
ਲੈ।
ਬੁਟੀਕ 'ਚ ਰੱਖਾਂਗੇ ਸੂਟ।
ਕੁਲਵਿੰਦਰ, ਤੁਹਾਡਾ ਵਿਆਹ ਦੀਆਂ ਕੈਸਟਾਂ ਚੱਕ ਪ੍ਰਧਾਨ।
ਓਏ, ਉੱਤੇ ਡੱਬੇ 'ਚ ਪਾ ਉੱਤੇ।
ਲੈ ਫੜੋ।
ਸਿੱਟੋ ਯਾਰ, ਕਾਹਨੂੰ ਫਾਲਤੂ ਉਹ ਸਮਾਨ 'ਚ ਰੱਖ।
ਇਹ ਰੱਖ, ਸੁੱਟ ਨਹੀਂ ਸਕਦੇ।
ਕਿਉਂ?
ਅਗਲੇ ਦੀ ਪ੍ਰਾਈਵੇਸੀ, ਕਿਸੇ ਨੇ ਕੱਲ੍ਹ ਨੂੰ YouTube ਤੇ ਚਾੜ੍ਹਤੀ ਫੇਰ। ਆ ਸੋਨੂੰ ਦੇ ਉਹਦਾ ਦਾਜ ਦਾ ਟੇਬਲ ਤੁਹਾਨੂੰ ਚੁੱਕ ਨਹੀਂ। ਚੱਲ ਲੈ ਕੇ।
ਨਹੀਂ, ਇਹਨੂੰ ਬੁਟੀਕ 'ਚ ਰੱਖ।
ਆ ਤੁਹਾਡੀ ਮੰਮੀ ਦਾ ਦਾਜ ਦਾ ਸੰਦੂਕ, ਉਹਨੂੰ ਚੁਕਾਓ। ਠੀਕ ਹੈ, ਮੇਰਾ ਦਾਜ ਹੀ ਨਹੀਂ ਆਇਆ ਹੈਗਾ।
ਬਹੁਤ ਸੋਹਣਾ ਟੇਬਲ ਆ, 1000 ਰੁਪਏ ਦਾ ਲਿਆਏ ਸੀ ਆਪਾਂ।
ਆ ਕਿਹਨੂੰ ਦਿੱਤਾ? ਆ ਸੋਨੂੰ, ਸਾਨੂੰ ਅਵਾਰਡ ਦਿੱਤਾ ਜਾਏਗਾ, ਸਨਮਾਨਿਤ ਕੀਤਾ ਜਾ ਰਿਹਾ, ਕੰਮ ਕਰ ਰਹੀ।
ਇਹੀ ਕੰਮ ਕੀਤਾ।
ਪਹਿਲੇ ਹੀ ਦੇਤਾ, ਕੰਮ ਕਰ ਦੋ।
ਉਹ ਹੁਣ ਭਾਵੇਂ ਕਰੀਏ ਭਾਵੇਂ ਨਾ ਕਰੀਏ। ਹਾਂ। ਇਹਨੂੰ ਉੱਧਰ ਸੁੱਟ ਸੁੱਟ ਪਰਲੇ ਪਾਸੇ।
ਪਹਿਲਾਂ ਸਨਮਾਨ ਦਿੱਤਾ।
ਪਹਿਲਾਂ ਆਂਟੀ।
ਉਦੋਂ ਬਾਅਦ ਕੰਮ।
ਹੋਰ ਸਨਮਾਨ।
ਲੋਕੀ ਪਹਿਲਾਂ ਕੰਮ ਕਰਦੇ ਨੇ।
ਹੈਂ ਆਂਟੀ?
ਅਮਨ, ਜਦੋਂ ਮੀਂਹ ਪਿਆ ਨੇ ਆਪਣੇ ਪਿਆ ਦੇਣਾ।
ਹੋਰ ਸਹੀ ਗੱਲ ਹੈ। ਹੁਣ ਕੱਪੜਾ ਲਿਆ, ਡਸਟਿੰਗ ਕਰ ਰਹੀ।
ਡਸਟਿੰਗ ਅੰਦਰ ਰੱਖ ਕੇ ਕਰਾਂਗੇ।
ਉਹਨੇ ਉਹਦੇ ਲੱਤਾਂ ਟੁੱਟ ਗਈਆਂ।
ਮਜ਼ਬੂਤ ਬੜਾ ਹੀ, ਇਹ 1000 ਰੁਪਏ ਦਾ ਆਇਆ ਸੀ।
ਟਾਈਟ ਬੜਾ ਹੀ।
ਉਦੋਂ ਨਹੀਂ ਨਾ ਇਹ।
ਉਹ ਇੱਥੇ ਨਾ ਰੱਖੋ ਯਾਰ, ਮੀਂਹ ਪਊਗਾ, ਸਾਰਾ ਗਿੱਲਾ ਹੋ ਜੂਗਾ ਇਹ। ਸਾਰਾ ਫੁੱਲ ਜੂਗਾ ਇਹ।
ਲੈਂਟਰ ਪੈ ਗਿਆ, ਹੁਣ ਤਾਂ ਮੀਂਹ ਨਹੀਂ ਪਾਉਣਾ ਹੈਗਾ।
ਇਹਨੂੰ ਅੰਦਰ ਰੱਖਣਾ ਯਾਰ, ਉੱਤੇ ਸਮਾਨ ਰੱਖ।
ਹੋਰ ਸਮਾਨ ਵੀ ਧਰੋ ਨਾਲੇ ਤੇ ਇਹ ਤਾਂ ਫੁੱਲ ਜੂਗਾ ਪਾਣੀ 'ਚ।
ਪਤਾ ਨਾ ਆਟਾ ਵੀ ਮੁੱਕ ਗਿਆ।
ਸਾਰਾ ਕੁਝ ਮੁੱਕਿਆ ਪਿਆ, ਦੇਖੀ ਜਾ ਹੁਣ।
ਐਂ ਕਾਹਤੋਂ ਕਹਿੰਦੇ ਹੋ ਸਾਰਾ ਕੁਝ ਮੁੱਕਿਆ? ਸੁੱਖ ਨਾਲ ਬਥੇਰਾ ਕੁਝ ਹੈ। ਆਟਾ ਤਾਂ ਸੁੱਖ ਨਾਲ ਖਾਂਦੇ ਆ ਰੋਜ਼ 10-10 ਰੋਟੀ, ਤਾਂ ਮੁੱਕ ਗਈ। ਹੋਰ।
ਤੁਸੀਂ ਮੈਨੂੰ ਐਂ ਦੱਸੋ, ਰੋਟੀ ਬਣਾ ਲਈ ਹੈ ਤੁਸੀਂ ਪਹਿਲਾਂ?
ਰੋਟੀ ਪ੍ਰਧਾਨ ਜੀ ਦੋ ਚਾਰ ਬੰਦਿਆਂ ਤਾਂ ਖਵਾਏ ਆ ਤੇ ਆਪਣੀ ਰਹਿ ਗਈ ਹੈ।
ਹਾਂ, ਤੇ ਫਿਰ ਪਹਿਲਾਂ ਉਹ ਥੱਕ ਜਾਓਗੇ ਜਦੋਂ ਰੋਟੀ ਟਾਈਮ ਆਊਗਾ।
ਕੋਈ ਗੱਲ, ਤੁਹਾਨੂੰ ਖਵਾ ਦਾਂਗੇ, ਠੀਕ ਹੈ। ਹੁਣ ਮੇਰਾ ਹੱਡ ਭਖਿਆ ਹੋਇਆ ਇੰਦਰ ਦੇਵਤਾ ਵਾਂਗੂ ਕੰਮ ਕਰ। ਲੈ ਪ੍ਰਧਾਨ।
ਪੈਪ ਉੱਪਰ ਨਾ ਮਾਰੀਂ ਅਮਨ, ਪੈਪ ਨਾ ਟੁੱਟ ਜਾਊ।
ਇੱਟਾਂ ਚਿਣ ਦੋ ਤੁਸੀਂ ਹੁਣ ਸਾਰੀਆਂ ਇਹ ਸਾਫ਼ ਸਾਫ਼, ਕਿਉਂਕਿ ਇੱਧਰੋਂ ਚੱਕ ਕੇ ਨਾ ਉੱਧਰ ਲੈ ਜਾਵਾਂਗੇ, ਨਾਲੇ ਆਪਾਂ ਨੂੰ ਪਤਾ ਲੱਗ ਜੂਗਾ। ਤੇ ਕਿਸੇ ਨੇ ਵਿਹਲੇ ਹੋ ਕੇ ਨਾ ਉਹ ਤੇਸੀਆਂ ਤੂਸੀਆਂ ਲਿਆਓ ਤੇ ਉਹ ਇੱਟਾਂ ਘੜੀਏ ਬਾਹਰ ਵਾਲੀਆਂ, ਉਹ ਪੌੜੀਆਂ ਪੂੜੀਆਂ 'ਚ ਖੱਪ ਜਾਣਗੀਆਂ ਸਾਰੀਆਂ।
ਆਹ ਪੌੜਾ ਕਾਹਦਾ ਪੈਕ ਕੀਤਾ ਨੀ?
ਇਹ ਗਿੱਟੀਆਂ ਨੇ ਉਹ 'ਚ ਲੈਂਟਰ 'ਚ ਰੱਖਣ ਵਾਲੀਆਂ। ਲੈ ਵੀ ਇੱਥੇ ਸਫਾਈ ਹੋਣ ਲੱਗ ਗਈ।
ਹੋਰ ਅੰਦਰ ਰੱਖੋ, ਕਿਤਾਬਾਂ ਜਵਾਕਾਂ ਦੀਆਂ ਆ ਜਾਣਗੀਆਂ।
ਉੱਥੇ ਕਰਕੇ ਕਰੋ ਨਾ ਸਾਫ਼ ਜਗ੍ਹਾ 'ਚ।
ਲੈ, ਸਾਫ਼ ਕਿਉਂ? ਇੱਥੇ ਮਿੱਟੀ 'ਚ ਮਿੱਟੀ ਪੈ ਜਾਊਗੀ।
ਮਿੱਟੀ 'ਚ ਮਿੱਟੀ।
ਮੰਮੀ ਦਾ ਆਇਆ ਸੰਦੂਕ ਲਿਆਓ ਚੁੱਕ ਕੇ।
ਇਹ ਤਾਂ ਬਹੁਤ ਭਾਰੀ ਹੈ ਅਮਨ, ਇਹ ਤਾਂ ਚੱਕਣਾ ਬਹੁਤ ਔਖਾ, ਸੌਖਾ ਹੈ।
ਮੰਮੀ ਦਾ ਦਾਜ ਦਾ ਸੰਦੂਕ ਕਰਾਂਗੇ ਤਾਂ ਭਾਰੀ ਇਹ ਹੈ।
ਜਾਂ ਤਾਂ ਬਰਾਬਰ ਕਰ ਅਮਨ ਉਹਨੂੰ, ਮਿੱਟੀ ਨੂੰ।
ਬਰਾਬਰ ਨੂੰ ਕਹਾਂ, ਮੈਂ ਮਿਸਤਰੀਆਂ ਘਰ ਥੋੜੀ ਜੰਮੀ ਹਾਂ।
ਤੇ ਫਿਰ ਐਂ ਤਾਂ ਉਹ ਹੋ ਜੂਗਾ ਨਾ, ਸਹੀ ਨਹੀਂ ਹੋਣਾ।
ਜੱਟਾਂ ਘਰੇ ਤਾਂ ਜੰਮੀ ਹੈ ਨਾ।
ਮੈਂ ਪ੍ਰਧਾਨ ਮੱਝ ਵਾਲੇ ਪੱਕੇ ਕੋਕੇ ਲਾਉਂਦੇ ਆ ਕੇ ਚੱਕਾ ਡਿੱਗਣ ਦਾਂਗੇ ਜੀ।
ਹਾਂ, ਤਾਂ ਹੀ ਤਾਂ ਤੈਨੂੰ ਲਾਇਆ ਅੱਜ। ਕਰੋ ਕੰਮ।
ਸੰਦੂਕ ਵੀ ਲਿਆਓ।
ਸੰਦੂਕ ਵੀ ਆ ਜਾਊਗੀ, ਪਹਿਲਾਂ ਤੁਸੀਂ ਆਹ ਇੱਟਾਂ ਲਾਓ ਪਹਿਲਾਂ।
ਸੰਦੂਕ ਇੱਥੇ ਰੱਖਣ ਵਾਲੀ ਨਹੀਂ ਹੈਗੀ ਨਾ ਉਹ।
ਕਿੱਥੇ ਹੋ ਰਹੇ, ਅੰਦਰ ਤਾਂ ਨਹੀਂ ਲੈ ਕੇ?
ਇਹ 'ਚ ਸਮਾਨ ਪਿਆ ਅਮਨ, ਸਮਾਨ ਖਰਾਬ ਹੋ ਜਾਊਗਾ ਉਹ 'ਚ। ਤੁਸੀਂ ਉਹ ਰੇਟਾ ਰੱਖੋ ਜਿਹੜੀ ਰੱਖਣੀ, ਜਿਹੜੇ ਕੰਮ ਕਰਨੇ ਨੇ।
ਚੱਲ ਫਿਰ ਤੁਸੀਂ ਛੱਡੋ ਕੈਮਰਾ, ਕੈਮਰਾ ਫੜ ਕੇ ਟਾਈਮ ਪਾਸ ਨਾ ਕਰੋ।
ਟਾਈਮ ਪਾਸ ਨਹੀਂ ਕਰ ਰਿਹਾ, ਕੰਮ ਕਰਾ ਰਿਹਾ ਮੈਂ ਤੁਹਾਡੇ ਤੋਂ।
ਅੱਛਾ, ਠੀਕ ਹੈ।
ਤੁਹਾਨੂੰ ਦੱਸ ਰਿਹਾ ਵੀ ਐਂ ਕੰਮ ਕਰਦੇ ਹੁੰਦੇ ਨੇ। ਕੀ ਕਹਿ ਰਹੇ ਤੁਸੀਂ?
ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਆਪੋ ਆਪਣਾ ਚੱਕ ਕੇ ਲੈ ਛੱਡ ਕੇ।
ਗਗਨ ਦਾ ਤੇ ਮਾਤਾ ਦਾ ਬਾਹਰ ਸੁੱਟਦਾ ਚੱਕ ਕੇ।
ਆਪਾਂ ਸਮਾਨ ਆਪਣਾ ਸਾਫ਼ ਕਰ ਲਿਆ, ਆਪਾਂ ਹੁਣ ਇਹਨੂੰ ਅੰਦਰ ਲੈ
ਦਾ ਕੰਮ ਨਿਬੜ ਗਿਆ, ਤੂੰ ਚੱਲ ਟਾਈਮ।
ਇਹਨੂੰ ਅਮਨ ਬੁਟੀਕ 'ਚ ਰੱਖ ਕੇ, ਉੱਤੇ ਸੂਟ ਰੱਖ ਕੇ ਤਹਿ ਲਾ ਕੇ ਰੱਖਣੇ, ਤੂੰ ਦੇਖੀਂ ਤਾਂ ਸਹੀ। ਦੇ ਲੱਖ ਹੋ ਗਿਆ ਸਾਫ਼, ਤੂੰ ਗੱਲਾਂ ਕਰਦੇ ਤੇ ਆਉਣੇ ਆ।
ਹੋਰ ਵੇਖਣ ਜੋਗਾ ਹੋ ਗਿਆ।
ਹੋਰ ਲੈ ਹੁਣ ਆਪਾਂ ਇਹਨੂੰ ਅੰਦਰ ਰੱਖਣਾ ਡਰਾਇੰਗ ਰੂਮ 'ਚ।
ਇਹਨੂੰ ਗਿੱਲੇ ਕੱਪੜਿਆਂ ਨਾਲ ਸਾਫ਼ ਕਰੋ ਚੰਗੀ ਤਰ੍ਹਾਂ, ਫੇਰ ਨਿਕਲਣੇ ਦਾਗ ਇਹ 'ਚੋਂ।
ਅਮਨ ਰਿਕਸ਼ੇ ਤੇ ਲੈ ਕੇ ਆਈਆਂ ਇਹ, ਰਿਕਸ਼ੇ ਦੇ ਪਿੱਛੇ ਰੱਖਿਆ, ਮੈਂ ਤੇ ਪ੍ਰੀਤੀ ਅੱਗੇ ਬੈਠੀ ਆਂ।
ਪ੍ਰੀਤੀ, ਅੱਛਾ, ਪ੍ਰੀਤੀ ਲਖਨਊ ਵਾਲੀ ਹੈ ਨਾ?
ਹਾਂ, 300 ਰੁਪਈਆ ਉਹਨੇ ਪਾਇਆ ਤੇ ਹੈ ਤੇ 300 ਰੁਪਈਆ ਅਵਤਾਰ ਕੋਲੋਂ ਲਿਆ ਤੇ ਕੁਝ ਮੈਂ ਇਕੱਠੇ ਕੀਤੇ, 1000 ਰੁਪਏ ਦਾ ਟੇਬਲ।
ਬੰਦਾ ਪੁੱਛੇ ਕੀ ਜਾਨ ਟੀਵੀ ਇੱਥੇ ਰੱਖ ਕੇ ਵੇਖਣਾ।
ਟੀਵੀ ਰੱਖਣ ਨੂੰ ਜਗ੍ਹਾ ਹੀ ਨਹੀਂ ਉੱਥੇ, ਕੋਈ ਕਾਂਸ ਵੀ ਨਹੀਂ ਬਣੀ। ਆਈ ਪਤਾ ਟੀਵੀ
ਕੀ ਵੇਲਣੇ ਚ ਵਾਹ ਹੀ ਤੁਹਾਡੀ।
ਅਰੇ ਉਦੋਂ ਸ਼ੌਂਕ ਹੁੰਦੇ ਸੀ, ਸ਼ੌਂਕ ਪੂਰੇ ਕੀਤੇ।
ਉਦੋਂ ਟਾਈਮ ਪਾਸ ਹੀ ਇੰਨਾ ਨਹੀਂ ਹੁੰਦਾ ਹੈਗਾ। ਉਦੋਂ ਟੀਵੀ ਵੇਖ ਟਾਈਮ ਪਾਸ ਕਰਦੇ, ਹੁਣ ਟੀਵੀ ਵੇਖਣ ਦਾ ਟਾਈਮ ਹੈ।
ਉਦੋਂ ਬਾਅਦ ਪਤਾ ਕੀ ਅਸੀਂ ਕੀਤਾ? ਜਿਹੜਾ ਟੀਵੀ ਦੇ ਨਾਲ ਡੱਬਾ ਮਿਲਿਆ ਸੀ ਨਾ ਗੱਤੇ ਦਾ, ਉਹਦੇ ਵਿੱਚ ਇੱਕ ਸਟੂਲ ਹੁੰਦਾ ਸੀ, ਉਹਨੂੰ ਰੱਖ ਕੇ ਟੀਵੀ ਉੱਤੇ ਰੱਖ ਕੇ ਗੱਤੇ ਦੇ ਡੱਬੇ ਤੇ ਟੇਬਲ ਪਾਤਾ, ਐਂ ਲੱਗੇ ਕਿ ਵੱਡੇ ਟੇਬਲ ਤੇ ਟੀਵੀ ਰੱਖਿਆ। ਗੱਤੇ ਤੇ ਹੀ ਕੱਪੜਾ ਪਾਤਾ ਆਪਾਂ ਨੇ।
ਪੂਰੇ ਫੀਲਿੰਗਾਂ ਲੈ ਲੈ ਕੇ ਟੀਵੀ ਵੇਖਿਆ।
ਹੋ ਗਿਆ ਸਾਫ਼ ਦੇ।
ਜਿਵੇਂ ਸਾਡੇ ਪਿੰਡ ਕਿਸੇ ਨੇ ਟੀਵੀ ਮੰਗਾਇਆ, ਅਗਲਾ ਅਗਲੇ ਦਾ ਨਾ ਉਹ ਤਾਂ ਵੇਂਹਦਾ ਨਹੀਂ, ਜਜ਼ਬਾਤ ਨਹੀਂ ਸਮਝਦਾ ਹੈਗਾ ਹਨਾ। ਅਗਲਾ ਮੂੰਹ ਪਾੜ ਕੇ ਗੱਲ ਕਰ ਦਿੰਦਾ ਵੀ ਜੇ ਪਰਮਾਤਮਾ ਨੇ ਪੈਦਾ ਕੀਤਾ ਏ, ਦਿਲ ਸਾਰਿਆਂ ਦੇ ਸੀਨੇ 'ਚ ਪਾਇਆ ਉਹਨੇ ਹਨਾ। ਤੇ ਸਾਡੇ ਪਿੰਡ ਕਿਸੇ ਵਿਚਾਰੇ ਗਰੀਬ ਮਾਤੜ ਨੇ ਟੀਵੀ ਲੈ ਲਿਆ ਰੰਗੀਨ, ਉਦੋਂ ਚੱਲੇ ਚੱਲੇ ਹਨ। ਤੇ ਜਿਹੜੇ ਮਰ ਜਾਣੇ ਟੀਵੀ ਲਾਉਣ ਆਏ, ਉਹਨਾਂ ਦੇ ਘਰੇ ਉਦੋਂ ਐਂਟੀਨਾ ਹੁੰਦਾ ਸੀ। ਤੇ ਟੀਵੀ ਫਿੱਟ ਕਰਨ ਆਏ ਤੇ ਉਹਦੇ ਵਿਚਾਰੇ ਕੰਧਾਂ ਕੁੰਧਾਂ ਗੇਟ ਗੂਟ ਹੈ ਨਹੀਂ, ਤੇ ਉਹਨੂੰ ਕਹਿੰਦੇ ਤੂੰ 10,000 ਦਾ ਟੀਵੀ ਲੈ, ਕੰਧਾਂ ਹੀ ਕਰਾ ਲੈ।
ਹਾਂ, ਸੁਜੈਸ਼ਨ ਦੇਣ ਵਾਸਤੇ ਕਾਫੀ ਆ ਜਾਂਦੇ ਬੰਦੇ।
ਉਹ ਤਾਂ ਐਂ ਕਹਿੰਦੇ ਵੀ ਅਗਲਾ ਉਹਦੇ ਜਜ਼ਬਾਤ ਨਹੀਂ ਸਮਝੇ ਵੀ ਉਹਦੇ ਘਰੇ ਜਵਾਕ ਨੇ ਵਿਚਾਰੇ ਦੇ, ਉਹ ਟੀਵੀ ਰੋਜ਼ ਲੋਕਾਂ ਘਰ ਵੇਖਣ ਜਾਂਦੇ ਸੀ ਹਨਾ। ਤੇ ਜਵਾਕਾਂ ਨੂੰ ਤੈਨੂੰ ਪਤਾ ਹੀ ਅਗਲਾ ਜਿਹਦੇ ਘਰੇ ਚਾਰ ਛਿੱਲੜਾਂ ਹੁੰਦੀਆਂ ਸੀ, ਉਹ ਦੂਜੇ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ ਹੁੰਦਾ ਅਗਲਾ। ਕਈਆਂ ਤਾਂ ਸਾਡੇ ਮੂੰਹ ਤੇ ਵੀ ਬੂਹੇ ਬੰਦ ਕੀਤੇ ਹੋਏ ਸੀ, ਟੀਵੀ ਵੇਖਣ ਜਾਂਦੇ ਆ ਤਾਂ। ਫਿਰ ਸਾਡੀ ਮੰਮੀ ਨੇ ਵੀ ਅੱਕ ਚੱਬ ਕੇ ਸਾਨੂੰ ਇਕਾਈ ਦਾ ਰੰਗੀਨ ਟੀਵੀ ਲੈ ਕੇ ਦਿੱਤਾ ਸੀ ਪ੍ਰਧਾਨ।
ਹਾਂ, ਸਾਡੀ ਮੰਮੀ ਨੇ ਕੀ, ਸਾਡੀ ਮੰਮੀ ਨੂੰ ਦਾਜ ਚ ਆਇਆ ਸੀ ਟੀਵੀ ਰੰਗੀਨ, ਉਦੋਂ ਵੀ ਇਹਨੇ ਖਊ ਖਰਾਬ ਕਰ ਦਿੱਤਾ ਮੰਮੀ ਨੇ।
ਸਾਡੀ ਮੰਮੀ ਨੂੰ ਉਹ ਟੀਵੀ ਆਇਆ ਸੀ ਏਦਾਂ ਏਦਾਂ ਖੋਲ੍ਹਣ ਵਾਲਾ, ਬੰਦ ਕਰਨ ਵਾਲਾ, ਤੇ ਉਹ ਵੀ ਸਾਰੇ ਲੋਕਾਂ ਨੇ ਵੇਖ ਵੇਖ ਕੇ ਉਹਨੂੰ ਖਰਾਬ ਹੀ ਕਰ ਛੱਡਿਆ। ਮੰਮੀ ਦੱਸ ਦਿੰਦੀ ਉਦੋਂ ਵੀ ਅਸੀਂ ਬਾਹਰ ਕਹਿੰਦੀ ਰਾਤ ਨੂੰ ਵਿਹੜੇ 'ਚ ਕੱਢ ਲੈਣਾ ਤੇ ਸਾਰੇ ਕੰਦਰ ਪਿੰਡ ਤੋਂ ਜਿਹਨੂੰ ਜਿਹਨੂੰ ਪਤਾ ਲੱਗਣਾ ਨਾ, ਪਹਿਲਾਂ ਤਾਂ ਪਤਾ ਲੱਗ ਗਿਆ ਕਿ ਉਹਨਾਂ ਦੀ ਪਟਵਾਰੀਆਂ ਨੂੰਹ ਦਾ ਟੀਵੀ ਆਇਆ ਏ, ਤੇ ਕਹਿੰਦੀ ਜਿਹਨੂੰ ਪਤਾ ਲੱਗਣਾ ਵੀ ਸ਼ਾਮਾਂ ਨੂੰ 7 ਵਜੇ ਤੋਂ ਬਾਅਦ ਚੱਲ ਪਿਆ ਹੋਣਾ, ਮੰਮੀ ਕਹਿੰਦੀ ਕੀ ਸ਼ਰਾਬੀ, ਕੀ ਅਮਲੀ, ਕੀ ਸੋਫੀ, ਕਹਿੰਦੀ ਸਾਰੇ ਬੈਠੇ ਹੁੰਦੇ ਹਨ ਕਹਿੰਦੀ।
ਉਹਦੀ ਪ੍ਰੋਗਰਾਮ
7 ਵਜੇ ਲਸ਼ਕਾਰਾ ਹੁੰਦਾ।
ਤੇ ਮੰਮੀ ਨੇ ਜਿਹੜੇ ਦਾਜ ਵਾਲੇ ਬੈੱਡ ਆਏ, ਉਹ ਵੀ ਬਾਹਰ ਕੱਢ ਕੇ ਰੱਖੇ ਹੁੰਦੇ।
ਬੈੱਡਾਂ ਤੇ ਬਿਠਾ ਕੇ
ਬੈੱਡਾਂ ਤੇ ਬਿਠਾ ਕੇ ਲੋਕਾਂ ਨੂੰ ਟੀਵੀ ਵਿਖਾਉਂਦੇ ਹਨ।
ਦੇਖੋ, ਇੰਨੀ ਸੇਵਾ ਕਰਦੇ ਤੁਸੀਂ, ਹੈਂ।
ਹੋਰ ਸੇਵਾ ਕਾਹਦੀ, ਪਟਵਾਰੀ ਹਨ, ਲਿਹਾਜ਼ਾਂ ਵਾਧੂ ਹਨ, ਟੀਵੀ ਵਿਖਾ ਵਿਖਾ ਪੂਜੀ ਪੂਰੀ ਜਾਂਦੇ ਲਿਹਾਜ਼ਾਂ।
ਝੁੱਗਾ ਚੌੜ ਕਰੋ।
ਹੋਰ ਪਟਵਾਰੀ ਨੇ ਆਪਦਾ ਝੁੱਗਾ ਚੌੜ ਕਰਾ ਲਿਆ। ਸੁੱਖ ਨਾਲ ਹੁਣ ਸਾਡੇ ਮੁੰਡਿਆਂ ਨੇ ਕਾਰੋਬਾਰ ਵਧੀਆ ਚੱਕ ਲਿਆ ਏ। ਤੇ ਕਹਿੰਦੇ ਹੁੰਦੇ ਨਾ ਵੀ ਕੋਈ ਉਡਾਉਂਦਾ ਕੋਈ, ਕਮਾਉਂਦਾ ਬਣਾਉਂਦਾ ਕੋਈ, ਕਿ ਨਹੀਂ? ਹੁਣ ਸੁੱਖ ਨਾਲ ਸਾਡੇ ਮੁੰਡੇ ਸੁੱਖ ਨਾਲ ਇੰਨੇ ਸਿਆਣੇ ਨੇ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ, ਦੋਨੇ ਮੁੰਡੇ ਹੀ ਸਾਡੇ। ਹੁਣ ਤੁਸੀਂ ਜਿਹੜੇ ਨਵੇਂ ਨੇ ਉਹ ਕਹਿਣਗੇ ਦੋਨੇ ਕਿਹੜੇ? ਇੱਕ ਸਾਡਾ ਭਰਾ ਹੈਗਾ ਕੋਮਲ, ਸਾਡੇ ਚਾਚੇ ਦਾ ਮੁੰਡਾ, ਕਿਉਂਕਿ ਉਹ ਵੀ ਸਾਡੇ ਆਪਣੇ ਭਰਾਵਾਂ ਵਾਂਗੂ, ਸਕਿਆਂ ਵਾਂਗੂ। ਉਹ ਵੀ ਸੁੱਖ ਨਾਲ ਸੋਹਣੀ ਨੌਕਰੀ ਕਰਦਾ ਏ, ਸੋਹਣੇ ਕਾਰੋਬਾਰ ਤੇ ਲੱਗਿਆ ਹੋਇਆ, ਸੋਹਣੀ ਆਪਣੀ ਜ਼ਮੀਨ ਜਾਇਦਾਦ ਸਾਂਭੀ ਏ। ਤੇ ਸਾਡੇ ਵਾਲਾ ਅੰਮ੍ਰਿਤਪਾਲ ਸਿੰਘ ਘੁੰਮਣ, ਉਹ ਹੈਗਾ ਕੈਨੇਡਾ ਜਿਹੜਾ, ਤੁਹਾਨੂੰ ਪਤਾ ਹੀ ਏ। ਤੇ ਉਹਦਾ ਵੀ ਸੁੱਖ ਨਾਲ ਸੋਹਣਾ ਕਾਰੋਬਾਰ ਏ, ਸੋਹਣੀ ਆਪਦੀ ਆ ਕੇ ਜਗ੍ਹਾ ਬਣਾ ਗਿਆ, 2 ਸਾਲ ਲਾ ਕੇ ਉੱਥੇ ਹਨਾ, ਆਪਣਾ ਥਾਂ ਥੂੰ ਸੋਹਣਾ ਲੈ ਗਿਆ ਏ। ਬਾਕੀ ਵਿੱਚ ਮੰਮੀ ਬਿਮਾਰ ਹੋ ਗਈ, ਮੰਮੀ ਤੋਂ ਉਹਦਾ ਪੈਸਾ ਬਹੁਤ ਲੱਗ ਗਿਆ, 7-8 ਲੱਖ ਰੁਪਏ ਉੱਥੇ ਲੱਗ ਗਿਆ ਵਿਚਾਰੇ ਦਾ ਹਨਾ। ਵੀ ਵਧੀਆ, ਕੋਈ ਨਸ਼ੇ ਪੱਤੇ ਤੋਂ ਬਚੇ ਹੋਏ ਨੇ ਕਿ ਨਹੀਂ ਕੁੰਦਰ? ਜਿਹੜੇ ਅੱਜ ਦੇ ਟਾਈਮ ਦੇ ਵਿੱਚ ਮੇਨ ਜਿਹੜੀ ਗੱਲ ਹੈ ਨਾ, ਵੀ ਜਿਹੜਾ ਧੀ ਪੁੱਤ ਨਸ਼ੇ ਪੱਤੇ ਤੋਂ ਬਚ ਗਿਆ, ਸਮਝ ਲਓ ਉਹ ਅੱਜ ਵੀ ਕਾਮਯਾਬ ਹੈ, ਕੱਲ੍ਹ ਵੀ ਕਾਮਯਾਬ ਹੈ।
ਤੇ ਬਹੁਤੀਆਂ ਗੱਲਾਂ ਨਾ ਕਰੋ, ਤੁਸੀਂ ਆਪਣੇ ਕੰਮ ਕਰੋ।
ਤੇ ਕਿਉਂ, ਗੱਲਾਂ ਵੀ ਕਰਨੀਆਂ ਨਾਲ?
ਨਹੀਂ, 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 ਹੁਣ
ਡੈਡੀ ਨਹੀਂ ਕਹਿੰਦੇ ਨਾਲੇ ਗੱਲਾਂ ਨਾਲੇ ਗੀਤ?
ਹਾਂ, ਗੱਲਾਂ ਨਾਲੇ ਗੀਤ ਨਹੀਂ, ਨਾਲੇ ਗੱਲਾਂ ਨਾਲੇ ਕੰਮ। ਕੰਮ ਕਰੋ, ਚਲੋ, ਚਲੋ,
ਤੂੰ ਨਾ ਦੜਾ ਲਈਂ ਮੇਰੇ ਤੋਂ ਚੰਮ ਤੇ ਇੱਧਰ ਸਿੱਧਾ ਹੋ ਕੇ ਮੇਰੇ ਨਾਲ ਲੱਗ।
ਤੇ ਮੇਰੇ ਨਾਲ ਕਰਾ ਕੰਮ।
ਹਾਂ।
ਚਲ, ਚਲੋ, ਚਲੋ, ਫਿਰ ਖੜੇ ਹੋ ਜਾਓ।
ਮੇਰੇ ਨਾਲ ਰਹਿ ਰਹਿ ਗੱਲਾਂ ਆਉਣ ਲੱਗ ਗਏ ਤੁਹਾਨੂੰ।
ਇੰਨੀ ਰੈਸਟ।
ਆ ਸੁਰਿੰਦਰ ਵੀਰੇ ਤੜਕੇ ਫੋਨ ਆ ਗਿਆ ਦਿਲ। ਉਹ ਮੈਨੂੰ ਕਹਿੰਦੇ, "ਅਮਨ, ਘਬਰਾਉਣਾ ਨਹੀਂ, ਬੁਟੀਕ ਦਾ ਕੰਮ ਖਿੱਚ ਦੋ, ਚੱਕ ਦੋ ਫੱਟੇ।" ਮੈਂ ਕੋਈ ਚੱਕਰ ਨਹੀਂ, ਮੇਰਾ ਭਰਾ ਟਰਾਲਾ ਚਲਾਉਂਦਾ ਉੱਥੇ, ਸਾਨੂੰ
ਤੇ ਸੁਰਿੰਦਰ ਵੀਰੇ ਨੇ ਨਾ ਆਪਾਂ ਨੂੰ ਥੋੜਾ ਲੇਟ ਦੱਸਿਆ ਲੈਂਟਰ ਬਾਰੇ।
ਹਾਂ।
ਵੀ ਉਹਦੇ ਫਾਈਬਰ, ਉਹ ਫਾਈਬਰ ਕਹਿ ਰਿਹਾ, ਉਹ ਪਾ ਲੈ, ਥਰਮਾਕੋਲ ਪਾ ਲੈਂਦੇ ਵਿੱਚ ਕਹਿੰਦੇ।
ਹਾਂ,
ਤੇ ਠੰਡਾ ਰਹਿੰਦਾ ਗਰਮੀਆਂ 'ਚ ਤੇ ਸਰਦੀਆਂ 'ਚ ਗਰਮ ਰਹਿੰਦਾ ਉਹ। ਤੇ ਕੋਈ ਗੱਲ ਨਹੀਂ ਵੀਰ ਜੀ, ਆਪਾਂ ਨਾ ਹੁਣ ਜਿਹੜਾ ਘਰ ਬਣਾਵਾਂਗੇ,
ਜਿਹੜਾ ਨਵਾਂ ਘਰ ਬਣਾਵਾਂਗੇ ਨਾ, ਉਹ 'ਚ ਤੁਹਾਡੀ ਸਲਾਹ ਜ਼ਰੂਰ ਲਵਾਂਗੇ।
ਹਾਂ।
ਭਾਜੀ ਨੂੰ ਕਹਾਂਗੇ ਨਕਸ਼ਾ ਹੀ ਉੱਥੋਂ ਬਣਾ ਕੇ ਭੇਜੋ ਭਾਜੀ।
ਭਾਜੀ ਕਹਿੰਦੇ ਆਪਣੇ ਨਾ ਘਰ ਦੇ ਆਲੇ ਦੁਆਲੇ ਨਾ ਫਰੂਟ ਲਾਓ ਕਹਿੰਦੇ।
ਜ਼ਰੂਰ ਭਾਜੀ, ਜ਼ਰੂਰ। ਇਹ ਤਾਂ ਬਹੁਤ ਵਧੀਆ ਗੱਲ ਕਹੀ ਭਾਜੀ ਨੇ। ਹੋਰ ਦੇਖੋ।
ਐ ਥੋੜੀ ਪਾਣੀ ਕਿਤੇ ਅੰਦਰ ਆਇਆ ਹੋਵੇ, ਸਿੱਧਾ ਐ।
ਆਹ ਸਿੱਧਾ ਸਿੱਧੀ ਮੋਟਰ ਚੱਲਿਆ ਕਰੂਗੀ।
ਸਿੱਧਾ ਥੱਲੇ ਪਾਣੀ, ਇੱਧਰ ਨਹੀਂ ਆਉਣਾ ਪਾਣੀ, ਪਾਣੀ ਇੱਧਰ ਆ ਜਾਣਾ ਥੱਲੇ।
ਪੈਪ ਤੋੜਤਾ ਮਿਸਤਰੀ ਨੇ, ਮਸਾਂ ਲਾਇਆ ਸੀ। ਲਓ ਚੱਕੋ ਜੀ, ਆਹ ਏਰੀਆ ਪ੍ਰਧਾਨ ਸਾਹਿਬ ਦਾ, ਆਹ ਮਾਲਵੇ ਵਾਲਿਆਂ ਦਾ ਏਰੀਆ ਤੇ ਆਹ ਮਾਝੇ ਵਾਲਿਆਂ ਦਾ ਏਰੀਆ। ਹੁਣ ਵੇਖਦੇ ਆਂ ਕਿਹਦੇ 'ਚ ਕਿੰਨਾ ਦਮ ਹੈ, ਕੌਣ ਕੀ ਕਰਦਾ ਹੈ, ਠੀਕ ਹੈ। ਤੇ ਤੁਸੀਂ ਵਲੌਗ 'ਚ ਬਣੇ ਰਹਿਣਾ, ਵਲੌਗ ਬਿਲਕੁਲ ਹੀ ਸਕਿਪ ਨਹੀਂ ਕਰਨਾ, ਕਿਉਂਕਿ ਮਾਝਾ ਤੇ ਮਾਲਵਾ ਜਿੱਦਾਂ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਲੱਗ ਰਹੀ ਨਾ, ਓਦਾਂ ਇਕੱਠੇ ਹੋਏ ਹੋਏ ਨੇ। ਤੇ ਦੇਖਦੇ ਅੱਜ ਕੌਣ ਨਿੱਤਰਦਾ ਹੈ।
ਇੱਧਰ ਦਾ ਮਾਝੇ ਵਾਲਿਆਂ ਨੇ ਆਪਣਾ ਝੰਡਾ
ਪਾਕਿਸਤਾਨ ਏਰੀਆ 'ਚ ਲਾਤਾ ਝੰਡਾ। ਇਹਦਾ ਮਤਲਬ ਜਿੱਤ ਪੱਕੀ ਸਾਡੀ ਹੈ, ਜਿੱਤ ਦਾ ਐਲਾਨ ਹੋ ਗਿਆ ਹੈ।
ਹੁਣ ਮਾਲਵੇ ਵਾਲੇ ਲੁੱਚਾ ਲੁੱਚਾ ਜਿਹਾ ਹੱਸੀ ਜਾਂਦੇ ਮਗਰ ਵਿਚਾਰੇ ਕਹੀ ਚਲਾਉਂਦੇ।
ਇੱਧਰ ਆਪਾਂ ਪੁਲਿਸ ਕਾਹਤੇ ਲਾਤਾ ਕਿ ਏਰੀਆ ਸਾਡਾ ਹੈ।
ਕੁਲਵਿੰਦਰ ਨੇ ਟੀ-ਸ਼ਰਟ ਨਾਲ ਸ਼ਰਤ ਲਾ ਰੱਖੀ ਵੀ ਟੀ-ਸ਼ਰਟ ਤੋਂ ਵੱਧ ਮੂੰਹ ਕਾਲਾ ਕਰਨਾ।
ਹਾਂ ਹਾਂ ਗੁਣੀ, ਉਹ ਨਾ ਨਾਸਰ ਕੋਲ ਕੱਪੜੇ ਪਏ ਨੇ
ਹੈ?
ਕੋਈ ਨਾ, ਮੈਂ ਮੰਗਵਾਉਣਾ ਕਰੀਮ ਕੋਈ
ਸਾਰੇ ਟਾਈ ਐਂਡ ਡਾਈ ਵਾਲੇ, ਸਾਰੇ
ਕਿਹੜੀ ਕਰੀਮ ਮੰਗਾਉਣੀ ਭਰਾ?
ਮੂੰਹ ਸਾਫ਼ ਕਰਨ ਵਾਲਾ।
ਚੱਕ ਲਿਆਈ, ਮੈਨੂੰ ਚਾਹੀਦੇ ਨੇ ਜ਼ਰੂਰੀ ਅੱਜ ਕੱਢ ਕੇ ਨਾਸਰ ਨੂੰ ਫੜਾ ਦੇ ਸਾਰੇ।
ਕਰੀਮਾਂ ਕਰੂਮਾਂ ਕੋਈ ਨਹੀਂ ਅਸਰ ਕਰਦੀਆਂ ਜਿਹੜੇ ਮੁੱਢੋਂ ਰੰਗ ਪੱਕੇ ਹੋਣ।
ਹਾਂ, ਚੱਕ ਲਿਆ ਕੇ ਮੈਨੂੰ ਫੋਨ ਕਰੀ, ਉਹ ਚ ਮੈਂ ਦੱਸਾਂਗੀ ਕਿਹੜਾ ਟਾਈ ਐਂਡ ਡਾਈ ਕਰਨਾ ਤੇ ਕਿਹੜਾ ਦੂਜਾ ਕਰਨਾ, ਠੀਕ ਹੈ?
ਰੰਗ ਮਿੱਤਰਾਂ ਦਾ ਪੱਕਾ ਨੀ ਤੂੰ ਰੱਜ ਕੇ ਸੁਨੱਖੀਆ।
ਸੁਣਦਾ ਨਹੀਂ, ਛੇਤੀ ਫੋਨ ਕੱਟ ਦਿੰਦਾ।
ਗੁਣੀ ਕੋ ਟਾਈਮ ਪਤਾ ਕਿੰਨਾ ਸ਼ਾਰਟ ਆ।
ਹਾਂ,
ਪ੍ਰਧਾਨ, ਮੀਟਰ ਤੋਂ ਧਿਆਨ ਨਾਲ, ਤਾਰਾਂ ਤੂਰਾਂ ਤੋਂ।
ਗੁਣੀ ਲਿਆ ਕੇ ਮੈਨੂੰ ਫੋਨ ਕਰੀ, ਉਹ ਚੋਂ ਕੁਛ ਟਾਈ ਐਂਡ ਡਾਈ ਨੇ ਮੈਂ ਦੱਸਾਂਗੀ, ਕੁਛ ਪਲੇਨ ਨੇ, ਠੀਕ ਹੈ?
ਲੋ ਚੱਕੋ ਜੀ, ਆਪਾਂ ਵੀ ਏਰੀਆ ਆਪਣਾ ਕਰੀਏ ਕਿਤੇ। ਅਸੀਂ ਉਹੀ ਗੱਲ ਹੋ ਗਈ ਵੀ ਪ੍ਰਧਾਨ ਸਾਹਿਬ ਕਛੂਆ ਚਾਲ ਚੱਲਣ ਦੇ ਤੇ ਅਸੀਂ ਕਿਤੇ ਆਪਣੇ ਆਪ ਨੂੰ ਸ਼ੇਰ ਸੌ ਖਰਗੋਸ਼ ਸਮਝੀ ਜਾਈਏ ਤੇ ਪ੍ਰਧਾਨ ਸਾਹਿਬ ਹੌਲੀ ਹੌਲੀ ਅੱਗੇ ਲੰਘ ਜਾਣ ਤੇ ਖਰਗੋਸ਼ ਵਿਚਾਰਾ ਸੁੱਤਾ ਰਹਿ ਜੇ।
ਸਾਡਾ ਏਰੀਆ ਬਾਰਡਰ
ਸਾਡਾ ਏਰੀਆ ਪੈਂਦਾ ਬਾਰਡਰ ਨੀ ਨਾ ਚੱਲ ਕਿਤੇ ਦਾ।
ਆਰਡਰ, ਇਹ ਹੁਣ ਸਾਡੀ ਮਰਜ਼ੀ ਹੈ, ਕੁਝ ਵੀ ਕਰ ਸਕਦੇ ਆ। ਆ ਤੰਬਾ ਕੱਢਤਾ,
ਕੁਝ ਵੀ ਕਰ ਸਕਦੇ। ਆ ਸਾਡਾ ਏਰੀਆ ਹੈ।
ਉਹ ਥੱਲੇ ਡਿੱਗ ਗਿਆ, ਆਈਫੋਨ ਵੀ ਤੰਬਾ ਗੱਡਿਆ ਜਾਣਾ ਸੀ ਉਹਦਾ
ਅੰਨੀ ਉਹ ਗੱਡਿਆ ਜਾਣਾ ਹੁਣ ਉੱਤੋਂ ਪ੍ਰਧਾਨ ਇੱਟ ਮਾਰਨੀ, ਚੁੱਕ ਲੈ ਜੇ ਵੀ।
ਅੱਜ। ਇਹ ਵਿਚਾਰਾ ਕਹਿੰਦਾ ਹੁਣ ਲੈ ਲਓ ਮੈਨੂੰ ਨਵਾਂ।
ਇਹ ਕਹਿੰਦਾ ਨਵਾਂ ਲਓ ਨਵਾਂ, ਪੈਸੇ ਸੁੱਖ ਨਾਲ ਬਹੁਤ ਹੈ, ਪੈਸੇ ਬਹੁਤ ਨੇ, ਪੈਸੇ ਦੀ ਕੋਈ ਘਾਟ ਨਹੀਂ ਸੁੱਖ ਨਾਲ।
ਪੈਸੇ ਪੈਸੇ
ਘਾਟ ਸਾਨੂੰ ਹੁਣ ਡਾਂਗਾਂ ਦੇ ਵਿੱਚ ਇਹੀ ਕੰਮ ਨਾ ਕੀਤਾ। ਚਲ ਚਲੋ, ਮੱਝ ਵਾਲੇ ਟੁੱਡੇ ਫਿੱਡੇ ਲੱਗੇ ਪਏ ਮੱਝ ਵਾਲੇ।
ਲਾ ਕੇ ਚਾਹੇ ਤੁਰਦਾ ਨਹੀਂ।
ਸੋਨੂੰ ਮਗਰ ਪੈਪ ਹੀ ਟੂਟੀ ਵਾਲੀ, ਉਹਦੇ ਤੇ ਨਾ ਲੱਗ ਜੇ ਕਿਤੇ ਕੁਝ। ਝੰਡੇ ਤਾਂ ਮਾਝੇ ਵਾਲੇ ਤੋਂ ਜ਼ਿਆਦਾ ਇੱਧਰ ਵੀ ਝੰਡਾ ਲੱਗਿਆ ਪਿਆ।
ਇੱਧਰ ਗੁਲਾਬੀ ਝੰਡਾ
ਮਾਲਵੇ ਵਾਲੇ ਕੱਲੇ ਤੇ ਮਾਝੇ ਵਾਲੇ ਦੋ।
ਲਾ ਨੂੰ ਉੱਧਰ ਬਹਿ, ਮੈਂ ਸਿੱਟਾਂ ਚੱਲ।
ਕੱਲ ਨੇ ਛਾਲ ਚਕਾ ਦੇਣੀ ਤੁਹਾਡੀ ਦੋਨਾਂ ਦੀ।
ਕੋਈ ਗੱਲ ਨਹੀਂ, ਉਹ ਟਾਈਮ
ਉਹਦਾ ਟਾਈਮ ਚੱਲ ਛਾਲ ਚਕਾਈ ਜਾਊਗੀ, ਅਸੀਂ ਮਸਲੇ ਹੋ ਕੇ ਕਰੀ ਜਾਵਾਂਗੇ, ਛਾਲ ਹੀ ਚੱਕ ਲੈਂਦੇ। ਝੰਡਾ ਤਾਂ ਗੱਡਿਆ ਹੀ ਗਿਆ,
ਝੰਡਾ ਤੇ ਗੱਡਾ, ਸਾਡੀ ਜਿੱਤ ਤੇ ਪੱਕੀ ਹੈ ਪ੍ਰਧਾਨ।
ਝੰਡਾ ਗੱਡਿਆ ਗਿਆ, ਹੁਣ ਛਾਲ ਚੱਕੀ ਜਾਏ ਨਾ ਚੱਕੀ ਜਾਏ।
ਤੂੰ ਉਹਦੇ ਸਟਾਈਲ ਕਰ ਸੁੱਟਣ ਦੀ, ਆਈਫੋਨ ਹੱਥ ਫੜ ਕੇ ਇੱਟਾਂ।
ਅਸੀਂ ਤਾਂ ਪੜ੍ਹੇ ਲਿਖੇ ਬੰਦੇ, ਆਈਫੋਨ ਨਾਲ ਹੀ ਇੱਟਾਂ ਸੁੱਟਦੇ ਆ।
ਆ ਸਾਡੀ ਪਾਰਟੀ ਮੈਂਬਰ ਬਹੁਤ ਘੱਟ ਨੇ, ਸਕੂਲ ਗਏ ਹੋਏ ਨੇ।
ਦਮੂ ਹੈ ਕਿ ਦਮੂ ਨੂੰ ਲਾਓ ਨਾਲ।
ਦਮੂ ਨੂੰ ਤੇ ਹੋਰ ਹੋਰ
ਪਾਸਾ ਲਿੱਸਾ ਹੋ ਜੂ ਕੋਈ।
ਦਮੂ ਨੂੰ ਆਪਣੀ ਪਾਰਟੀ 'ਚ ਰੱਖਣਾ ਮੈਂ।
ਹਾਂ, ਦਮੂ
ਬੁਲਾ
ਹਾਂ,
ਉਹਨੇ ਤੁਹਾਨੂੰ ਸੁਸਤੀ ਪਾ ਦੇਣੀ ਜਿਹੜੇ ਹਾਲਾਤ ਨੇ।
ਉਹ ਵੀ ਮਾਝੇ ਵਾਲੀ ਹੈ, ਮਾਝੇ ਵਾਲੀ।
ਚਾਚੂ, ਚਾਚੂ ਰਹਿਣ ਦੋ, ਆਜੋ ਚਾਚੂ, ਚਾਚੂ ਅੰਦਰ ਆਜੋ, ਡਰਾਇੰਗ ਰੂਮ 'ਚ ਬੈਠ ਜਾਓ।
ਨਹੀਂ, ਦੂਜੀ ਨੇ ਕਰੀ ਜਾਣਾ ਸੀ, ਵੱਡੀ ਨੇ, ਉਹਨੇ ਬਹਿ ਕੇ ਨਾ।
ਉਹਨੇ ਪਤਾ ਕਰਨਾ ਸੀ, ਉਹਨੇ ਮਾਰ ਕੇ ਕੱਛੇ ਝਾੜੂ ਪਾ ਕੇ ਉਹਨੇ ਪਾਪਾ ਦੀ ਟੀ-ਸ਼ਰਟ। ਸੋਨੂੰ ਕੁਲਿੰਦਰ ਨੇ ਤੇਰਾ ਹੱਥ ਹੁੱਥ ਵੱਢ ਦੇਣਾ ਮੈਨੂੰ ਤੈਨੂੰ ਲੱਗ ਰਿਹਾ।
ਨਹੀਂ ਨਹੀਂ, ਇੱਧਰ ਹੀ ਆ ਮੈਂ।
ਤੂੰ ਡਰਾ ਹੀ ਨਾ ਜਾ।
ਤੇ ਡਰਾ ਨਹੀਂ, ਡਰਾਈ ਨਾ ਜਾ ਕਿਤੇ, ਸੁੱਟ ਨਾ ਦੇ ਕਿਤੇ।
ਦੇਖੀ ਕੱਲ ਨਾ ਪੰਨ ਦਿਓ ਕਿਤੇ, ਉਹ ਕਹਿੰਦਾ ਦਾ ਮਿਸਤਰੀ
ਸਾਡਾ ਕੋਲਾ ਨਾ ਭੰਨ ਦਿਓ ਕਿਤੇ। ਆ ਵੇਖ ਸੋਨੂੰ ਮਾਰਨਾ ਇਸ ਪ੍ਰਧਾਨ ਨੇ ਤੇਰੇ ਹੱਥ ਤੇ।
ਜੀ, ਕਿਤੇ ਸਾਡਾ ਕੱਲ ਭੱਜ ਗਿਆ ਤੇ ਕੰਮ ਖਰਾਬ ਹੋ।
ਆ ਬੋਲ।
ਕੁਲਵਿੰਦਰ, ਜਿਹੜੇ ਰੋੜੇ ਛੋਟੇ ਨੇ ਉਹ ਤਾਂ ਰਹਿਣ ਦੇ, ਇੱਥੇ ਪੌੜੀ ਵੀ ਆਪਣੀ ਲੱਗਣੀ ਹੈ ਨਾ। ਇਹ
ਉਹ ਛੋਟੇ ਪੌੜਿਆਂ ਦੀ ਰੋੜੀ ਲਾ ਦੋ, ਪੌੜੀ ਲਾ ਦੋ।
ਛੋਟੇ ਰੋੜਿਆਂ ਦੀ ਪੌੜੀ ਲਾ
ਪੌੜੀ ਵੀ ਅੱਜ ਹੀ ਲਾ ਦੋ।
ਪੌੜੀ ਅੱਜ ਹੀ ਲਾ ਦੋ, ਹੋਰ ਕੀ ਹੈ, ਆਪ ਹੀ ਬਣਾ ਦੇਣੇ ਪੌੜੀ ਪ੍ਰਧਾਨ।
ਆ, ਬਕਸਾ ਹੀ ਰੱਖ ਲੋ, ਬਕਸੇ ਚੜ ਕੇ ਚੜ ਜਾ ਕਰੋ।
ਹੋਰ ਆ ਸੰਦੂਕ ਚ ਬੰਦੂਕ ਇਹਨੂੰ ਡਰਦਾ ਵੀ ਖੋਲਣ ਨਹੀਂ ਦਿੰਦੇ ਆ ਵੀ ਪਤਾ ਨਹੀਂ ਇਹ ਚ ਕੀ।
ਲਓ ਜੀ, ਅੱਜ ਖੋਲਦੇ ਆਪਾਂ ਆਪਣੇ ਦਾਜ ਵਾਲਾ।
ਲੈ ਵੀ ਆ ਗਈ ਪ੍ਰਧਾਨ ਸਾਹਿਬ।
ਆਓ ਜੀ, ਮੀਤ ਪ੍ਰਧਾਨ ਪਹੁੰਚ ਗਏ ਸਾਡੇ ਦਰਮਿਆਨ।
ਮੀਤ ਪ੍ਰਧਾਨ।
ਮੀਤ ਪ੍ਰਧਾਨ ਆ ਗਿਆ।
2 ਵਜੇ ਦੇ ਲੱਗ ਗਏ।
ਰਾਤ ਦੀ ਡਿਊਟੀ ਲੱਗੀ, 1 ਵਜੇ ਆਫਿਸ ਜਾਣਾ।
ਓ ਮਾਈ ਗॉड, ਟੂੰਬਾ ਹੀ ਟੂਮਾ, ਰਾਣੀ ਹਾਰ,
ਟੂੰਬਾਂ ਹੀ ਬੜੀਆਂ ਵਧੀਆ।
ਟੂਮਾ, ਰਾਣੀ ਹਾਰ ਹੈ। ਆ ਮੇਕਅਪ ਕਿੱਟ ਪਈ ਉਹਦੇ ਪਾਸੇ।
ਬ੍ਰੈਸਲੇਟ ਹੀ ਬਹੁਤ ਜ਼ਿਆਦਾ ਨੇ।
ਬ੍ਰੈਸਲੇਟ ਤੇ ਰਾਣੀ ਹਾਰ ਤੇ ਚੈਨਾ ਚੁਨੇ ਬਹੁਤ ਨੇ।
ਪ੍ਰਿੰਟਰ ਖਰਾਬ ਹੋ ਗਿਆ ਬਿਲਕੁਲ ਇਹ।
ਲਓ ਜੀ, ਇਹ ਚ ਸਾਡਾ ਉਹ ਸਮਾਨ ਹੈ ਜੋ ਸਾਨੂੰ ਕਦੀ ਵੀ ਲੋੜ ਪੈ ਸਕਦੀ, ਜ਼ਰੂਰਤ ਪੈ ਸਕਦੀ ਹੈ।
ਵਿੱਚ ਕਿਰਲੀਆਂ ਨੇ ਵੀ ਘਰ ਪਾਇਆ ਹੋਇਆ।
ਨਹੀਂ ਨਹੀਂ, ਸਾਰਾ ਕੁਝ ਇਹਦੇ ਵਿੱਚ। ਜਦੇ ਸੰਦੂਕ ਚ ਬੰਦੂਕ ਤੇ ਕੁਝ ਵੀ ਹੋ ਸਕਦਾ। ਤੇ ਬੰਦ ਕਰ ਦੇ, ਚੱਕ, ਪਿਆਰ ਨਾਲ ਬੰਦ ਕਰਨਾ ਸੰਦੂਕ ਉਹ।